ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰ ਕਰਦੇ ਬਾਬਾ ਪਿੰਡ ਕੈਰੇ, ਜ਼ਿਲ੍ਹਾ ਬਰਨਾਲਾ ਪੈ ਗਿਆ, ਬਖਤਗੜ੍ਹ ਨਜ਼ਦੀਕ ਆ, ਨਾਈ ਵਾਲਾ ਨਜ਼ਦੀਕ ਆ। ਤੇ ਵੀਰ ਦਾ ਮੋਬਾਈਲ ਨੰਬਰ ਆ 9471158082, 9471158082 ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਕੈਰੇ। ਸੋ ਬਾਕੀ ਵੀਰਾਂ ਦੇ ਮੱਝਾਂ ਦੇਖ ਸਕਦੇ, ਸਾਰੀਆਂ ਵੀਰਾਂ ਕੋਲ ਬੂਰੀ ਨੀਲੀ ਰਾਵੀ ਦੇ ਵਿੱਚ ਖੜੀਆਂ ਤੇ ਆ ਵੀ ਵੀਰਾਂ ਦੀ ਮੱਝ ਆ, ਜਿਹੜੀ ਮੱਝ ਸਾਹਮਣੇ ਸਕਰੀਨ ਤੇ ਆਪਾਂ ਦੇਖਦੇ ਪਏ ਆ, ਤੀਜਾ ਸੂਆ ਸੂ ਰਹੀ ਆ। ਸੂਣ ਦੇ ਵਿੱਚ ਅੱਜ ਇਹਦੇ 8 ਤੋਂ 9 ਦਿਨ ਬਾਕੀ ਪਏ ਆ। 8 ਤਰੀਕ ਨੂੰ ਵੀਰ ਦੱਸਦੇ ਕਿ ਇਹਦੇ ਦਿਨ ਪੂਰੇ, ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ। ਸਾਹਮਣੇ ਸਕਰੀਨ ਤੇ ਆਪਾਂ ਮੱਝ ਦੇਖਦੇ ਪਏ ਆ, ਤੀਜਾ ਸੂਆ ਇਸ ਵਾਰ ਸੂ ਰਹੀ ਆ। 8 ਤਰੀਕ ਨੂੰ ਆਪਾਂ ਦੱਸਿਆ ਦਿਨ ਪੂਰੇ ਆ। ਸੋ ਸਾਹਮਣੇ ਸਕਰਾਲ ਤੁਸੀਂ ਦੇਖਦੇ ਪਏ ਹੋ, ਲਾਹੌਰੀ ਸਾਹਣ ਦਾ ਸਟਰਾ ਆ ਗਿਆ, ਨੀਲੀ ਰਾਵੀ ਦਾ ਜੋ ਸਾਹਣ ਆ ਲਾਹੌਰੀ। ਤੇ ਉਸ ਤੋਂ ਵੀ ਇਹਨਾਂ ਨੇ ਦੱਸਿਆ ਗੱਭਣਾ, ਸਟਰਾ ਵੀ ਵੀਰਾਂ ਕੋਲ ਸਿੱਕਾ ਸਾਂਭਿਆ ਵਾ। 8-9 ਦਿਨ ਸੂਣ ਚ ਬਾਕੀ ਆ। ਦੁੱਧ ਦੀ ਗੱਲ ਕਰੀਏ, ਦੂਜੇ ਸੂਏ ਨੇ ਦੁੱਧ ਦਿੱਤਾਗਾ 15 ਕਿਲੋ। ਚੰਗੀ ਸੇਵਾ ਕਰਨੇ ਵੀ 15 ਨਹੀਂ 14 ਕਿਲੋ ਦੁੱਧ ਨਾਰਮਲ ਆਰਾਮ ਨਾਲ ਚੱਲਦੀ ਰਹੀ ਆ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਚੰਗੀ ਬਾਡੀ ਲਾਈਨ ਦੀ ਮੈਂਹ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। 8-9 ਦਿਨ ਬਾਕੀ ਤੇ ਚੋਣ ਚਵਾ ਦੀ ਵੀ ਦੱਸਦੇ ਕਿ ਬਾਈ ਜੀ ਪੂਰੀ ਨਰਮ ਚਵਾਈ ਦੀ ਆ। ਸਿਰਫ 2 ਤੋਂ 2.25 ਮਹੀਨੇ ਦੁੱਧ ਛੱਡਣੀ ਪੈਂਦੀ ਆ ਆਪਦੇ, ਜਿਹਨੂੰ ਕਹਿੰਦੇ ਵੀ ਕੱਪ ਕੱਪ ਦੁੱਧ ਦਾ ਦਿੰਦੀ ਆ, ਉਸ ਲੈਵਲ ਦੀ ਮੈਂਹ ਆ ਤੇ ਵੱਡੀ ਬਾਡੀ ਲਾਈਨ ਦੀ ਆ। ਕੋਈ ਵੀਰ ਛੋਟੀ ਲਿੱਸੀ ਨਾ ਮੰਨੇ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਵੱਡੀ ਬਾਡੀ ਲਾਈਨ ਦੀ ਮੈਂਹ ਹੈਗੀ। ਮੱਥਾ ਤੁਸੀਂ ਦੇਖ ਸਕਦੇ ਹੋ, ਚੰਗੀ ਕੁੰਡੀ, ਵੱਡੀ ਬਾਡੀ ਲਾਈਨ ਦੇ ਵਿੱਚ ਆ, ਫੁੱਲ ਜਿੰਦ ਜਾਨ ਵਾਲੀ। 15 ਕਿਲੋ ਦੁੱਧ ਇਹਨੇ ਮੱਝ ਨੇ ਦੂਜੇ ਸੂਏ ਦਿੱਤਾ ਹੈਗਾ ਤੇ ਹੁਣ ਇਹ ਤੀਜੇ ਸੂਏ ਸੂਣਾ, 8-9 ਦਿਨ ਬਾਕੀ। ਤੇ ਬਾਕੀ ਚੋਣ ਚਵਾ ਦੀ ਚੰਗੀ ਆ। ਤੇ ਬਾਕੀ ਬਾਈ ਜੀ ਦੱਸਦੇ ਆ ਕਿ ਫੈਂਟ ਫੂਡ ਵੀ ਮੈਂਹ ਚੰਗੀ ਪਾਉਂਦੀ ਰਹੀ ਆ। ਤੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਹੈਗਾ 1,90,000 ਰੁਪਿਆ। 1,90,000 ਰੁਪਿਆ ਇਹਦੀ ਮੈਂਹ ਦੀ ਕੀਮਤ ਆ। ਪਿਓਰ ਬੂਰੀ, ਤੀਜਾ ਸੂਆ ਸੂ ਰਹੀ ਆ। ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਹਜੇ ਕੱਚੀ ਆ, ਮੌਕੇ ਤੇ ਵੀਰ ਕਹਿੰਦਾ ਵਧੀਆ ਭਰ ਜਾਂਦੀ ਆ। ਤੇ ਬਾਕੀ ਸੌਂਕਲਾ ਬਾਈਆਂ ਦੇ ਬੂਰੀਆਂ ਹੀ ਰੱਖੀਆਂ ਹੋਈਆਂ ਸਾਰੀਆਂ, ਇਹ ਵੀ ਘਰ ਦੀ ਮੱਝ ਆ ਗਈ। ਤੇ ਬਾਕੀ ਬਾਡੀ ਬੰਦ ਦੇਖੋ ਬੈਕ ਸਾਈਡ ਤੋਂ, ਮੰਜਾ ਸਾਡਾ ਤੱਕ ਭੁੱਲ ਰਹਿੰਦਾ ਮੈਂਹ ਦੇ ਉੱਪਰ। ਤੇ ਥਣ ਇੱਕ ਵਾਰੀ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਚਾਰੇ ਥਣ ਨਿਕਲਦੇ ਸਾਫ ਸੁਥਰੇ ਵਿੱਤੀ ਤੇ। ਸੋ ਪਿੰਡ ਕੈਰੇ, ਜ਼ਿਲ੍ਹਾ ਬਰਨਾਲਾ। ਵੀਰ ਦੇ ਬੂਰੀ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।